ਸੌਦਾ ਸਾਧ ਦੀ ਪੈਰੋਲ ਨੇ ਜਾਦੂ ਦਿਖਾਤਾ, ਜਾਂ ਕਹਿ ਦਈਏ ਕਿ ਸੌਦਾ ਸਾਧ ਦਾ ਜਾਦੂ ਹਰਿਆਣੇ 'ਚ ਚੱਲ ਗਿਆ। ਹਰਿਆਣੇ ਲੰਘੇ ਕੱਲ੍ਹ ਚੋਣਾਂ ਹੋਈਆਂ, ਅੱਜ ਨਤੀਜੇ ਗਿਣਨੇ ਸ਼ੁਰੂ ਕਰ ਦਿੱਤੇ ਗਏ ਔਰ ਉਹਨਾਂ ਨਤੀਜਿਆਂ ਦੇ ਵਿੱਚ ਬੀਜੇਪੀ ਜਿੱਤੀ ਸਮਝੋ ਐ ਪ੍ਰਤੀਤ ਹੋ ਰਿਹਾ ਹੈ। ਯਾਨੀ ਕਿ ਹੁਣ ਤੱਕ ਜਦ ਤੱਕ ਤੁਹਾਨੂੰ ਇਹ ਖਬਰ ਦੇ ਰਹੇ ਹਾਂ, ਸੰਤਾਲੀ ਜਿਹੜੀਆਂ ਸੀਟਾਂ ਨੇ ਉਹ ਬੀਜੇਪੀ ਦੇ ਖੇਮੇ ਪੈ ਚੁੱਕੀਆਂ ਤੇ ਦੂਜੇ ਪਾਸੇ ਤੇਤੀ ਦੇ ਕਰੀਬ ਕਾਂਗਰਸ ਦੇ ਕੋਲ, ਯਾਨੀ ਕਿ ਹਾਲਾਤ ਜਿਹੜੇ ਨੇ ਉਹ ਨਿਬੜਦੇ ਨਜ਼ਰ ਆ ਰਹੇ ਆ। ਹੁਣ ਉਸ ਖਬਰ ਦਾ ਹਵਾਲਾ ਵੀ ਲੈ ਲੈਂਦੇ ਹਾਂ ਜਿਸ ਖਬਰ ਦੇ ਆਧਾਰ ਦੇ ਉੱਤੇ ਤੁਹਾਨੂੰ ਪਹਿਲਾਂ ਇੱਕ ਵਾਰ ਖਬਰ ਦੇ ਚੁੱਕੇ ਹਾਂ, ਜਾਣਕਾਰੀ ਦੇ ਚੁੱਕੇ ਹਾਂ ਕਿ ਸੌਦਾ ਸਾਧ ਦੇ ਬਾਹਰ ਆਉਣ ਤੋਂ ਬਾਅਦ ਡੇਰੇ ਸਰਸੇ ਦੇ ਵਿੱਚ ਮਤਾ ਪਾਇਆ ਗਿਆ ਸੀ। ਉਹ ਖਬਰ ਆਪਣੇ ਆਪ 'ਚ ਸਨਸਨੀਖੇਜ਼ ਖਬਰ ਸੀ, ਪਰ ਹੁਣ ਉਸ ਖਬਰ ਤੋਂ ਬਾਅਦ ਐਂ ਪ੍ਰਤੀਤ ਹੋਣ ਲੱਗਣ ਲੱਗ ਗਿਆ ਕਿ ਅੱਜ ਦਾ ਜਿਹੜਾ ਨਤੀਜਾ ਆਇਆ ਇਹਦੇ ਵਿੱਚ ਉਸ ਖਬਰ ਦਾ ਜਾਂ ਉਸ ਇਨਸੀਡੈਂਟ ਦਾ ਖਾਸਾ ਪ੍ਰਭਾਵ ਰਿਹਾ। ਯਾਨੀ ਕਿ ਕੀ ਸੌਦਾ ਸਾਧ ਦੇ ਪੈਰੋਲ ਤੇ ਆਉਣ ਤੋਂ ਬਾਅਦ ਹਰਿਆਣੇ ਦੇ ਚੋਣ ਸਮੀਕਰਨ ਬਦਲ ਗਏ? ਕਿਉਂਕਿ ਹੁਣ ਤੱਕ ਜਿੰਨੇ ਵੀ ਐਗਜ਼ਿਟ ਪੋਲਸ ਆਏ ਸੀ, ਉਹਨਾਂ ਐਗਜ਼ਿਟ ਪੋਲਸ ਦੇ ਬਦੌਲਤ ਇਹ ਕਿਹਾ ਜਾ ਰਿਹਾ ਸੀ ਕਿ ਹਰਿਆਣੇ ਵਿੱਚ ਕਾਂਗਰਸ ਐਤਕੀ ਅੱਗੇ ਹੈ। ਵਾਰ-ਵਾਰ ਇਹ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਬੀਜੇਪੀ ਐਤਕੀ ਆਪਣਾ ਝੰਡਾ ਨਹੀਂ ਗੱਡ ਸਕੇਗੀ, ਪਰ ਜਿਵੇਂ ਕਿ ਬੀਜੇਪੀ ਦੇ ਲੀਡਰ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀ, ਇਹ ਗੱਲ ਦਾਅਵਾ ਕਰਦੇ ਸੀ ਕਿ ਅਸੀਂ ਐਗਜ਼ਿਟ ਪੋਲ ਦੇ ਉੱਤੇ ਭਰੋਸਾ ਨਹੀਂ ਕਰਦੇ, ਉਹ ਜਾਣਦੇ ਸੀ ਕਿ ਕੀ ਸ਼ਾਇਦ ਹੋਣ ਵਾਲਾ ਹੈ। ਸ਼ਾਇਦ ਇਹੀ ਗੱਲ ਹੋਵੇ ਕਿ ਅੰਤ ਤੱਕ ਆਉਂਦਿਆਂ ਵੀ ਉਹਨਾਂ ਨੇ ਆਪਣੇ ਆਪ ਨੂੰ ਡੋਲਣ ਨਹੀਂ ਦਿੱਤਾ। ਖੈਰ, ਹੁਣ ਜੋ ਸਮੀਕਰਨ ਸਾਹਮਣੇ ਆ ਰਹੇ ਹੈ, ਹੁਣ ਤੱਕ ਦੇ ਕਾਊਂਟਿੰਗ ਦੇ ਮੁਤਾਬਿਕ ਸੰਤਾਲੀ ਦੇ ਕਰੀਬ ਬੀਜੇਪੀ ਦੇ ਖੇਮੇ ਤੇ ਤੇਤੀ ਦੇ ਕਰੀਬ ਕਾਂਗਰਸ ਦੇ ਖੇਮੇ, ਬਾਕੀ ਜੇਜੇਪੀ ਤੇ ਆਈਐਨਡੀਆਈਏ। ਇਸ ਤੋਂ ਸਾਫ਼ ਕਲੀਅਰ ਹੁੰਦਾ ਹੈ ਕਿ ਮੌਜੂਦਾ ਸਥਿਤੀ ਹਰਿਆਣੇ 'ਚ ਕੀ ਬਣੀ ਪਈ ਹੈ। ਖੈਰ, ਹਰਿਆਣੇ ਵਿੱਚ ਇਲੈਕਸ਼ਨਸ ਨੇ ਇਹ ਗੇੜ ਕਿਸ ਕਾਰਨ ਵਸ ਲਿਆ ਜਾਂ ਕਿਹਦਾ ਇਨਫਲੂਐਂਸ ਰਿਹਾ ਹੈ, ਸੌਦਾ ਸਾਧ ਦਾ ਰਿਹਾ ਹੈ, ਨਹੀਂ ਰਿਹਾ, ਇਹ ਇੱਕ ਆਪਣੇ ਆਪ 'ਚ ਟੌਪਿਕ ਹੈ। ਪਰ ਹਰਿਆਣੇ ਚੋਣਾਂ ਤੋਂ ਠੀਕ ਪਹਿਲਾਂ ਸੌਦਾ ਸਾਧ ਦੀ ਪੈਰੋਲ ਹੋਣਾ, ਪੈਰੋਲ ਹੋਣ ਤੋਂ ਬਾਅਦ ਬੀਜੇਪੀ ਦਾ ਸਮੀਕਰਨ ਅਚਾਨਕ ਉੱਪਰ ਵੱਲ ਨੂੰ ਚਲੇ ਜਾਣਾ, ਹਰਿਆਣੇ ਚੋਣਾਂ ਦਾ ਕਿਊਮੂਲੇਟਿਵ ਸਮੀਕਰਨ ਜਿਹੜਾ ਉਹ ਬਦਲ ਜਾਣਾ, ਯਾਨੀ ਕਿ ਸਾਰਾ ਕੁਝ ਅਚਾਨਕ ਹੀ ਹੋ ਗਿਆ। ਕਿਉਂਕਿ ਜਿਸ ਆਧਾਰ ਦੇ ਉੱਤੇ ਗੱਲਾਂ ਚੱਲ ਰਹੀਆਂ ਸੀ, ਜਿਸ ਆਧਾਰ ਦੇ ਉੱਤੇ ਸਮੀਕਰਨ ਸਾਹਮਣੇ ਆ ਰਹੇ ਸੀ, ਕਿਆਸ ਰਹੀਆਂ ਲੱਗ ਰਹੀਆਂ ਸੀ, ਬੀਜੇਪੀ ਦਾ ਔਖਾ ਪ੍ਰਤੀਤ ਹੋ ਰਿਹਾ ਸੀ ਐਤਕੀ, ਪਰ ਅਚਾਨਕ ਬੀਜੇਪੀ ਉਤਾਂਹ ਵੱਲ ਨੂੰ ਚੜ੍ਹ ਗਈ ਔਰ ਸੌਦਾ ਸਾਧ ਦੀ ਪੈਰੋਲ ਉਹਦੇ ਨਾਲ ਲਿੰਕ ਕੀਤੀ ਜਾ ਰਹੀ ਹੈ। ਹੁਣ ਸਮਝਣ ਵਾਲੇ ਸਮਝ ਸਕਦੇ ਨੇ, ਇਸ ਚੀਜ਼ ਦੇ ਮੁਖ਼ਤਲਿਫ ਕਾਰਨ ਦੱਸੇ ਜਾ ਸਕਦੇ ਨੇ, ਇਹਦੇ ਮੁਖ਼ਤਲਿਫ ਨਜ਼ਰੀਏ ਦੱਸੇ ਜਾ ਸਕਦੇ ਨੇ, ਪਰ ਇਸ ਮਾਮਲੇ ਨੂੰ ਲੈ ਕੇ ਅਜੇ ਤੱਕ ਇਹ ਖਬਰ ਜ਼ਰੂਰ ਵੱਧਦੀ ਚੜ੍ਹਦੀ ਜਾ ਰਹੀ ਹੈ ਕਿ ਸੌਦਾ ਸਾਧ ਦਾ ਜਾਦੂ ਚੱਲ ਗਿਆ, ਹਰਿਆਣੇ ਵਿੱਚ ਚੱਲ ਗਿਆ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਹਰਿਆਣੇ ਲਈ, ਇਹ ਦੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.